Sri Mukatsar Sahib ਪੁਲਿਸ ਨੇ ਦੋ ਮੁਲਜ਼ਮਾਂ ਨੂੰ ਕਾਬੂ ਕੀਤਾ ਹੈ। ਇਲਜ਼ਾਮ ਨੇ ਕਿ ਉਕਤ ਮੁਲਜ਼ਮਾਂ ਨੇ ਸ਼ਹਿਰ ਦੇ ਡਾਕਟਰ ਸੁਨੀਲ ਬਾਂਸਲ ਦੇ ਕੋਲੋਂ ਵੀਹ ਲੱਖ ਰੁਪਏ ਦੀ ਫਿਰੌਤੀ ਮੰਗੀ ਸੀ। ਸ਼ਿਕਾਇਤ ਮਿਲਣ ਤੇ ਪੁਲਿਸ ਨੇ ਜਾਂਚ ਪੜਤਾਲ ਸ਼ੁਰੂ ਕੀਤੀ। ਉਸ ਨੰਬਰ ਨੂੰ ਟਰੇਸ ਕੀਤਾ ਗਿਆ ਜਿਸ ਤੋਂ ਧਮਕੀ ਭਰੀ ਫਿਰੌਤੀ ਦੀ ਕਾਲ ਆਈ ਸੀ। ਅੰਤ ਪੁਲਿਸ ਮੁਲਜ਼ਮਾਂ ਤੱਕ ਪਹੁੰਚ ਗਈ। ਮੁੱਢਲੀ ਪੁੱਛਗਿੱਛ ਦੌਰਾਨ ਮੁਲਜ਼ਮਾਂ ਨੇ ਮੰਨਿਆ ਕਿ ਉਹਨਾਂ ਦੇ ਵੱਲੋਂ ਲਾਲਚ ਦੇ ਵਿੱਚ ਆ ਕੇ ਡਾਕਟਰ ਸੁਨੀਲ ਬਾਂਸਲ ਤੋਂ ਫਿਰੌਤੀ ਮੰਗੀ ਗਈ। ਉਹਨਾਂ ਪਾਸੋਂ ਫਿਰੌਤੀ ਮੰਗਣ ਦੇ ਵਿੱਚ ਵਰਤੇ ਗਏ ਦੋ ਮੋਬਾਈਲ ਫੋਨ ਵੀ ਬਰਾਮਦ ਹੋਏ ਨੇ।
ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਡੀਜੀਪੀ Punjab ਦੇ ਹਦਾਇਤਾਂ ਦੇ ਅਨੁਸਾਰ ਸ੍ਰੀ ਭਾਗੀਰਥ ਮੀਨਾ ਜੀ ਆਈਪੀਐਸ ਦੀਆਂ ਹਦਾਇਤਾਂ ਦੇ ਉੱਪਰ ਇੱਕ ਟੀਮ ਗਠਿਤ ਕੀਤੀ ਗਈ ਸੀ। ਇਹਦਾ ਇੱਕ ਕੰਪਲੇਂਟ ਸਾਡੇ ਕੋਲ ਪਹਿਲਾਂ ਮੌਸੂਲ ਹੋਈ ਸੀ ਡਾਕਟਰ ਸੁਨੀਲ ਬੰਸਲ ਵੱਲੋਂ। ਸੁਨੀਲ ਬੰਸਲ ਸਨ of ਸ਼ਾਮ ਲਾਲ, ਨਰਾਇਣ ਹਸਪੀਟਲ ਇਹਨਾਂ ਦੇ ਉੱਥੇ ਕਰਦੇ ਨੇ। ਇਹਨਾਂ ਨੂੰ ਕਿਸੇ ਅਣਜਾਣ ਬੰਦਿਆਂ ਨੇ ਐਕਸਟੋਰਸ਼ਨ ਕਾਲ ਕੀਤੀ ਸੀ, ਜਿਨ੍ਹਾਂ ਕੋਲ ਇਹਨਾਂ ਨੇ ਵੀਹ ਲੱਖ ਰੁਪਏ ਦੀ ਫਿਰੌਤੀ ਮੰਗੀ ਸੀ, ਜਿਹਦੇ 'ਚ ਐਸਐਸਪੀ ਸਾਹਿਬ ਨੇ ਟੀਮਾਂ ਦਾ ਗਠਨ ਕੀਤਾ, ਜਿਹਦੇ 'ਚ ਸਾਡੇ ਸੀਆਈਏ ਇੰਚਾਰਜ ਗੁਰਵਿੰਦਰ, ਸਦਰ ਐਸਐਚਓ ਜਸਕਰਨ ਅਤੇ ਸਬ ਇੰਸਪੈਕਟਰ ਮੈਡਮ ਰਵਿੰਦਰ, ਜਿਹੜੇ ਟੈਕਨੀਕਲ ਸੈੱਲ ਦੇ ਇੰਚਾਰਜ ਨੇ, ਉਹਨਾਂ ਟੀਮਾਂ ਬਣਾਈਆਂ ਗਈਆਂ। ਵੱਖ-ਵੱਖ ਟੀਮਾਂ ਬਣੀਆਂ, ਜਿਹਦੇ 'ਚ ਅਸੀਂ ਹਿਊਮਨ ਇੰਟੈਲੀਜੈਂਸੀ ਦੇ ਨਾਲ ਟੈਕਨੀਕਲ ਤੌਰ 'ਤੇ ਟੈਕਨੀਕਲ ਇੰਟੈਲੀਜੈਂਸ ਦੇ ਟੈਕਨੀਕਲ ਤੌਰ 'ਤੇ ਹੈਲਪ ਲੈ ਕੇ ਅਸੀਂ ਇਹ ਜਿਹੜਾ ਮੁਕੱਦਮਾ ਇਹ ਟਰੇਸ ਕੀਤਾ, ਜਿਹਦੇ 'ਚ ਅਸੀਂ ਦੋ ਬੰਦਿਆਂ ਨੂੰ ਜਿਹੜਾ ਰਾਊਂਡ ਅਪ ਕੀਤਾ ਅਤੇ ਹੁਣ ਉਹਨਾਂ ਦਾ ਅੱਗੇ ਫਰਦਰ ਰਿਮਾਂਡ ਲੈ ਕੇ ਅੱਗੇ ਜਿਹੜੀ ਫਰਦਰ ਪੁੱਛਗਿੱਛ ਜੋ ਵੀ ਅੱਗੇ ਇੰਟਰੋਗੇਸ਼ਨ 'ਚ ਆਏਗਾ, ਉਹ ਤੁਹਾਡੇ ਨਾਲ ਅਸੀਂ ਦੱਸਾਂਗੇ।